ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਆ, ਵਾਹਿਗੁਰੂ ਠੀਕ ਹੀ ਰੱਖੇ। ਤੇ ਸਰਦੀਆਂ ਕਰਕੇ ਸਬਜ਼ੀਆਂ ਕਾਫੀ ਪਈਆਂ ਸੀਗੀਆਂ, ਪਿੱਛੇ ਵੀ ਆਪਣੇ ਕਾਫੀ ਸਬਜ਼ੀਆਂ ਲੱਗੀਆਂ ਹੋਈਆਂ ਨੇ ਬੈਕ ਸਾਈਡ ਦੇ ਵਿੱਚ। ਆਪਾਂ ਨੇ ਸੋਚਿਆ ਵੀ ਤੁਹਾਡੇ ਅੰਕਲ ਦਾ ਆਪਰੇਸ਼ਨ ਹੋਇਆ, ਉਹਨਾਂ ਨੂੰ ਜੂਸ ਬਣਾ ਕੇ ਦਈਏ। ਬਣਾ ਕੇ ਤਾਂ ਵੈਸੇ ਪਹਿਲਾਂ ਵੀ ਕਈ ਵਾਰ ਦਿੱਤਾ, ਸੌਰੀ।
ਜੂਸ ਨਹੀਂ, ਸੂਪ।
ਤੇ ਆਪਾਂ ਨੇ ਸੋਚਿਆ ਵੀ ਤੁਹਾਡੇ ਅੰਕਲ ਨੂੰ ਸਬਜ਼ੀਆਂ ਦਾ ਸੂਪ ਬਣਾ ਕੇ ਦਈਏ। ਵੈਸੇ ਬਣਾ ਕੇ ਤਾਂ ਪਹਿਲਾਂ ਵੀ ਕਾਫੀ ਵਾਰ ਦਿੱਤਾ, ਪਰ ਆਪਾਂ ਨੇ ਵੀਡੀਓ ਸ਼ੇਅਰ ਨਹੀਂ ਕੀਤੀ ਹੈਗੀ। ਤੇ ਹੁਣ ਆਪਾਂ ਸਾਰੀਆਂ ਸਬਜ਼ੀਆਂ ਕੱਟ ਕੇ ਰੱਖੀਆਂ ਨੇ, ਗੈਸ ਆਪਾਂ ਨੇ ਔਨ ਕੀਤਾ ਹੋਇਆ।
ਇਹ ਤਾਂ ਡੈਡੀ ਦੱਸਣਗੇ ਵੀ ਪਹਿਲਾਂ ਮਿਲਿਆ ਵੀ ਹੈ ਕਿ ਕਦੇ ਨਹੀਂ।
ਹਾਂ, ਪੁੱਛ ਲੈਣਾ, ਦੱਸ ਦੇਣਗੇ।
ਮੁੱਕਰ ਜਾਂਦੇ ਨੇ।
ਮੁੱਕਰ ਜਾਣ। ਤੇ ਜੀ ਆਪਾਂ ਨੇ ਇਹ ਲਸਣ ਤੇ ਅਦਰਕ ਬਿਲਕੁਲ ਕੱਦੂਕਸ਼ ਨਾਲ ਗ੍ਰਾਈਂਡ ਕਰਤਾ ਵੀ ਉਹ ਹੋਵੇ ਵਧੀਆ ਹੋਵੇ। ਤੇ ਦੋ ਆਪਾਂ ਨੇ ਮਿਰਚਾਂ ਲਈਆਂ ਨੇ, ਫੁੱਲ ਗੋਭੀ, ਪਾਲਕ, ਰਵੀ ਕਹਿੰਦਾ ਸੀ ਪਾਲਕ ਹੋਰ ਜ਼ਿਆਦਾ ਪਾਓ। ਥੋੜਾ ਜਿਹਾ ਪਨੀਰ ਆ ਜੀ, ਬੰਦ ਗੋਭੀ, ਇੱਕ ਪਿਆਜ਼, ਦੋ ਟਮਾਟਰ, ਦੋ ਤਿੰਨ ਗਾਜਰਾਂ। ਤੇ ਬਾਕੀ ਇਹਦੇ ਵਿੱਚ ਤੁਸੀਂ ਆਪਣਾ ਫਲੇਵਰ ਚੇਂਜ ਕਰਨ ਲਈ ਥੋੜੀ ਸੋਇਆ ਸੌਸ ਪਾ ਲਓ, ਟੋਮੈਟੋ ਸੌਸ ਪਾ ਲਓ, ਕਾਲੀ ਮਿਰਚ ਪਾਵਾਂਗੇ, ਨਮਕ ਪਾਵਾਂਗੇ, ਉਹ ਮੇਨ ਜਿਹੜੀਆਂ ਚੀਜ਼ਾਂ ਆਪਾਂ ਨੇ ਪਾਉਣੀਆਂ ਨੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ, ਥੋੜਾ ਜਿਹਾ ਇਹਨੂੰ ਫਰਾਈ ਕਰ ਲਾਂਗੇ ਲਸਣ ਤੇ।
ਪਰ ਇਹ ਜਿਹੜੀਆਂ ਚੀਜ਼ਾਂ ਨੇ, ਮੇਰੇ ਹਿਸਾਬ ਨਾਲ ਸੂਪ ਨਾਲੋਂ ਇਹ ਮਨਚੂਰੀਅਨ ਦੀ ਗ੍ਰੇਵੀ ਬਣ ਜਾਣੀ ਆ।
ਉਵੇਂ ਬਣ ਜਾਂਦੀ ਆ ਫਿਰ ਵਧੀਆ।
ਸਾਰੀਆਂ ਉਹੀ ਨੇ ਮਨਚੂਰੀਅਨ ਦੀ ਗ੍ਰੇਵੀ ਵਾਲੀਆਂ।
ਸੇਮ ਉਹੀ ਚੀਜ਼ ਆ ਸਾਰੀ, ਪਰ ਇਹ ਸੂਪ ਬੜਾ ਸਵਾਦ ਲੱਗਦਾ।
ਬਸ ਫਿਰ ਤਾਂ ਹੀ ਕਹਿੰਦੀ ਆ ਸਵਾਦ ਹੀ ਲੱਗੂ ਸਾਰਾ।
ਬਹੁਤ ਸਵਾਦ ਲੱਗਦਾ।
ਕਿਉਂਕਿ ਫਲੇਵਰ ਲਈ ਉਹੀ ਚੀਜ਼ਾਂ।
ਬਸ ਇੱਕ ਮਨਚੂਰੀਅਨ ਦੀ ਬੋਲਸ ਰਹਿ ਜਾਂਦੀ ਹੈ ਜਿਹੜੀ ਨਹੀਂ ਪੈਂਦੀ ਵਿੱਚ।
ਹਾਂ, ਕਿਉਂਕਿ ਗ੍ਰੇਵੀ 'ਚ ਸਾਰਾ ਕੁਝ ਉਹੀ ਪੈ ਗਿਆ।
ਹਾਂ, ਤੇ ਬਸ ਲਸਣ ਨੂੰ ਥੋੜਾ ਜਿਹਾ ਆਪਾਂ ਨੇ ਫਰਾਈ ਕਰਨਾ ਕਿਉਂਕਿ ਇਹਦਾ ਕੱਚਾਪਨ ਜਿਹਾ ਦੂਰ ਹੋ ਜਾਊਗਾ। ਬਾਕੀ ਸਬਜ਼ੀਆਂ ਤਾਂ ਆਪਾਂ ਨੇ ਧੜਾਮ ਸਾਰੀਆਂ ਇਕੱਠੀਆਂ ਕਰਕੇ ਮਾਰਨੀਆਂ ਨੇ ਵਿੱਚ।
ਇਕੱਠੀਆਂ।
ਕਿੰਨੀ ਘੈਂਟ ਸਮੈਲ ਆਉਂਦੀ ਹੈ। ਲਸਣ ਲਸਣ ਹੀ ਆ ਨਾ, ਪਤਾ ਨਹੀਂ ਲੋਕ ਕਿਵੇਂ ਕਹਿੰਦੇ ਨੇ ਅਸੀਂ ਲਸਣ ਨਹੀਂ ਖਾਂਦੇ।
ਨੱਕ
ਤੇ ਮਿਰਚ ਨੂੰ ਵੀ ਥੋੜਾ ਜਿਹਾ ਕਰ ਦਿੰਦੇ ਆ, ਜਿਹਦੇ ਮੂੰਹ ਚ ਆਊਗੀ ਸਾਬਤੀ। ਤੇ ਹੁਣ ਆਪਾਂ ਪਾ ਦਿੰਦੇ ਆ ਸਾਰੀਆਂ ਸਬਜ਼ੀਆਂ।
ਬਾ ਬਾਕੀ ਤਾਂ ਮਿਰਚ ਘੱਟ ਖਾਣ ਵਾਲੇ ਨੇ, ਤੁਹਾਨੂੰ ਔਖਾ ਹੋਣਾ।
ਨਾ ਪਾਈਏ ਘੱਟ ਆ ਜਮੇ ਆਪਾਂ ਨੇ,
ਨਹੀਂ, ਮੈਂ ਕਿਹਾ ਜੇ ਸਾਬਤੀ ਮੂੰਹ 'ਚ ਆ ਗਈ।
ਦੋ ਮਿਰਚਾਂ ਪਾਈਆਂ ਨੇ ਆਪਾਂ ਨੇ, ਲਾਲ ਲਾਲ ਨੇ ਪਰ ਉਹ ਵੀ ਦਿਸ ਜਾਂਦੇ ਨੇ, ਪਰ ਕੱਢ ਦੇਣੀਆਂ ਨੇ। ਤੇ ਮਟਰ ਪਾਤੇ ਬਾਕੀ, ਹਾਂ ਬਾਕੀ ਜਿਹੜੀਆਂ ਸਬਜ਼ੀਆਂ ਨੇ ਸਾਰੀਆਂ ਆਪਾਂ ਨੇ ਪਾ ਦੇਣੀਆਂ ਨੇ।
ਬਾਕੀ ਤਾਂ ਉਹ ਬੰਦੇ ਨੇ, ਜੇ ਨਾਲ ਫੜਾ ਦਈਏ ਕੱਚੀ ਤਾਂ ਵੀ ਖਾ ਲੈਣਗੇ। ਭਾਂਡਾ ਛੋਟਾ ਨੀ?
ਵੱਡੀ ਦੇ ਵਿੱਚ ਉਹ ਕਰਤਾ ਸਵੇਰੇ ਤੇ ਗਾੜਾ ਜਿਹਾ ਬਣਾ ਦਿੰਦੇ ਵਧੀਆ।
ਅੱਛਾ, ਮੈਂ ਕਿਹਾ ਪਾਣੀ ਪਾਉਣ ਨੂੰ ਜਗ੍ਹਾ ਨਹੀਂ ਹੈਗੀ।
ਨਹੀਂ ਇਹਨਾਂ ਨੇ ਥੋੜੀਆਂ ਜਿਹੀਆਂ ਹੋ ਜਾਣਾ ਹੈ, ਇਹ ਬੈਠ ਜਾਣੀਆਂ ਨੇ ਜਿਵੇਂ।
ਹਾਂਜੀ ਹਾਂ। ਪਰ ਉਹ ਜਿਹੜਾ ਮੁੱਲ ਦਾ ਹੁੰਦਾ ਉਹ ਤਾਂ ਪਾਣੀ ਹੁੰਦਾ।
ਉਹ ਨਿਰਾ ਹੀ ਪਾਣੀ ਹੁੰਦਾ।
ਉਹਦੇ ਵਿੱਚ ਤਾਂ ਸਬਜ਼ੀਆਂ ਲੱਭ ਨਹੀਂ ਰਹੀਆਂ ਹੁੰਦੀਆਂ।
ਜਦੋਂ ਮੈਂ ਖੰਨੇ ਹਸਪੀਟਲ 'ਚ ਐਡਮਿਟ ਸੀਗੀ, ਉਹ ਮਸ਼ਰੂਮਸ ਦਾ ਉਹਨਾਂ ਦੇ ਬਸ ਕੋਈ ਕੋਈ ਉਹ ਹੁੰਦੀ ਸੀ, ਨਿਰਾ ਹੀ ਪਾਣੀਓ ਪਾਣੀ ਜਾਂ ਵਿੱਚ ਵਿੱਚ ਲਸਣ ਦੇ ਦਾਣੇ ਹੁੰਦੇ ਸੀ ਮਾੜੇ ਮਾੜੇ, ਕੁਛ ਨਹੀਂ ਸੀ ਹੁੰਦਾ ਹੋਰ। ਆ ਕੌਰਨ ਸਟਾਰਚ ਪਾ ਕੇ ਗਾੜਾ ਕਰ ਦਿੰਦੇ ਨੇ।
ਹਾਂਜੀ।
ਸਬਜ਼ੀ ਆਪਾਂ ਨੇ ਮਿਕਸ ਕਰ ਦਿੱਤੀਆਂ ਜੀ ਸਾਰੀਆਂ। ਤੇ ਹੁਣ ਪਾਵਾਂਗੇ ਸਵਾਦ ਅਨੁਸਾਰ ਨਮਕ। ਤੇ ਬਾਕੀ ਰਵੀ ਕਹਿੰਦਾ ਪਾਲਕ ਪਾਓ ਮੰਮੀ, ਆਪਾਂ ਨੇ ਤਾਜ਼ੀ ਤਾਜ਼ੀ ਪਾਲਕ ਲਿਆਂਦੀ।
ਇਹ ਮਾਂ ਪੁੱਤ ਪਾਲਕ ਨਾਲ ਬਹੁਤ ਦੁਸ਼ਮਣੀ ਰੱਖਦੇ।
ਦੁਸ਼ਮਣੀ ਨਹੀਂ, ਪਿਆਰ ਹੈ ਸਾਡਾ। ਪਾਲਕ ਤੋਂ ਪਾਲਕ ਹੈ। ਮੈਨੂੰ ਤਾਂ ਆਲੂ ਪਾਲਕ ਤਾਂ ਭੁਰਜੀ ਖਾਣ ਨੂੰ ਇੰਨਾ ਜੀ ਕਰਦਾ। ਮੇਥੇ ਪਾਲਕ, ਆਲੂ ਪਾਲਕ ਤਰੀ ਵਾਲੇ ਇੰਨੇ ਸਵਾਦ ਲੱਗਦੇ ਨੇ।
ਸਬਜ਼ੀ ਆਲੂਆਂ ਦੀ ਮਾਸੀ ਬਣਾਉਂਦੀ ਹੁੰਦੀ, ਪੀਲੇ ਜਿਹੇ ਰੰਗ ਦੀ, ਪੀਲਾ ਤੇ ਲਾਲ ਜਿਹਾ ਮਿਕਸ, ਉਬਲੇ ਹੋਇਆਂ ਦੀ।
ਉਬਲੇ ਆਲੂਆਂ ਦੀ ਬਣਾਉਂਦੀ ਹੁੰਦੀ ਆ।
ਬਹੁਤ ਸਵਾਦ ਲੱਗਦੀ। ਮੇਰਾ ਉਸ ਨੂੰ ਦਿਲ ਕਰ ਰਿਹਾ ਸੀ, ਘਰ ਦੇ ਕਹਿੰਦੇ ਪਾਲਕ ਪਾ ਕੇ ਬਣਾ ਲਾ, ਮੈਂ ਉਹ ਕੈਂਸਲ ਹੀ ਕਰਤੀ।
ਤੂੰ ਉਹ ਬਣਾ ਲਾ ਭਾਈ, ਅਸੀਂ ਆਪਣੀ ਪਾਲਕ ਪਾ ਕੇ ਬਣਾ ਲੈ। ਆਲੂ ਆਲੂ ਪਏ ਨੇ ਹੁਣ ਤਾਂ ਦੇਖ ਲਾ, ਥੈਲਾ ਆਲੂਆਂ ਦਾ ਲਿਆਂਦਾ ਕੱਲ।
ਮੈਂ ਕਿਹਾ ਛੱਡੋ ਪਰੇ।
ਤੇ ਆਪਾਂ ਨੇ ਇਹਨਾਂ ਨੂੰ ਥੋੜ੍ਹੀ ਜਿਹਾ ਭੁੰਨਣਾ ਤੇ ਆਪਾਂ ਸਿਮ ਤੇ ਹੀ ਇਹਨੂੰ ਢੱਕ ਕੇ ਰੱਖ ਦੇਣਾ। ਤੇ ਸਬਜ਼ੀਆਂ ਜਿਹੜੀਆਂ ਆਪਾਂ ਨੇ ਜਿੰਨੀਆਂ ਕੁ ਪਕਾਉਣੀਆਂ ਸੀਗੀਆਂ ਪਕਾ ਲਈਆਂ। ਤੇ ਹੁਣ ਆਪਾਂ ਇਹਦੇ ਵਿੱਚ ਜਿੰਨਾ ਮਰਜ਼ੀ ਪਾਣੀ ਪਾ ਸਕਦੇ ਹੋ ਤੁਸੀਂ, ਇਹ ਤੁਹਾਡੀ ਆਪਣੀ ਇੱਛਾ।
ਵੈਸੇ ਹੁੰਦਾ ਤਾਂ ਸੂਪ ਉਹੀ ਆ, ਪਰ ਇਹ ਸਬਜ਼ੀ ਆਪਾਂ ਇਹਨੂੰ ਵੀ ਸਬਜ਼ੀ ਓ ਬਣਾਤੀ। ਪਤਲਾ ਹੀ ਹੋਣਾ ਚਾਹੀਦਾ ਤਾਂ ਹੀ ਸੂਪ ਦਿੰਦੇ ਨੇ।
ਪਤਲਾ ਹੀ ਬਣਾਵਾਂਗੇ ਆ ਦੇਖ ਹੈਂ। ਮੈਂ ਤੈਨੂੰ ਕਿਹਾ ਜਿੰਨਾ ਮਰਜ਼ੀ, ਚਾਹੇ ਬੜੀ ਕੜਾਹੀ ਚੱਕ ਲੈਣਾ ਲੋਹੇ ਦੀ, ਭੱਠੀ ਤੇ ਧਰ ਦਿੰਦੇ ਆ ਲੈ ਕੇ।
ਬਸ ਕਰੋ, ਕੌਰਨ ਸਟਾਰਚ ਥੋੜਾ ਹੀ ਆ।
ਕੋਈ ਨਾ।
ਕਸਟਰਡ ਪਾ ਦਿਓ। ਕਸਟਰਡ।
ਮਿੱਠਾ ਹੋ ਜਾਊਗਾ।
ਉਹਦੇ ਚ ਕਿਹੜਾ ਮਿੱਠਾ, ਕਲਰ ਹੀ ਪਾਇਆ, ਫਲੇਵਰ ਆਊਗਾ ਨਾਲੇ ਵਧੀਆ।
ਨਾ, ਹੋਰ ਹੀ ਕੁਛ ਹੋ ਜਾਊਗਾ।
ਵਨੀਲਾ ਫਲੇਵਰ ਆਊਗਾ ਉਹ ਜੀ, ਆਪਾਂ ਆਹ ਵੱਧ ਪਾ ਦਾਂਗੇ।
ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ, ਕਿਉਂਕਿ ਪਾਣੀ ਉਬਲਣਾ ਤੇ ਰਿੱਝਣਾ ਵੀ ਜ਼ਰੂਰੀ ਹੈ।
ਉਹ ਵਿੱਚ ਪਾ ਕੇ ਇਕੱਠਾ ਨਹੀਂ ਰਿੰਨਣਾ?
ਨਹੀਂ, ਪਹਿਲਾਂ ਰਿੱਝਣ ਦੋ, ਰਿੱਝੇ ਤੋਂ ਬਾਅਦ ਚ ਪਾਉਣਾ।
ਅੱਛਾ ਜੀ, ਓਕੇ।
ਉਹਦੇ ਧਨੀਆ ਸੁੱਟ ਦਾਂਗੇ ਵਿੱਚ ਤੇ ਨਾਲੇ ਸੌਸ ਪਾ ਦਾਂਗੇ।
ਓਕੇ ਜੀ। ਆ ਕਾਲੀ ਮਿਰਚ ਪਾਈ ਨਹੀਂ ਕਿ ਬਾਤ?
ਕਾਲੀ ਮਿਰਚ ਪਾ ਦਿੰਦੇ ਆ ਤਾਂ ਜਦੋਂ ਮਰਜ਼ੀ ਸਿੱਟ ਲਓ, ਚਾਹੇ ਖਾਣ ਲੱਗੇ ਸਿੱਟ ਲਓ, ਤਾਂ ਕਿਹੜਾ ਕੋਈ ਉਹ ਆ।
ਮੈਂ ਕਿਹਾ ਭੁੱਲ ਨਾ ਜਾਈਏ, ਸਾਈਡ ਤੇ ਪਈ ਆ। ਇਹ ਅਸਲ 'ਚ ਥੱਲੇ ਲੱਗ ਚੱਲਿਆ ਸੀਗਾ, ਕਿਉਂਕਿ ਡੈਡੀ ਨੂੰ ਬਾਹਰ ਵਧਾਇਆ ਸੀ ਅਸੀਂ।
ਹੁਣ ਵਿੱਚ ਮੈਂ ਤੇਰੇ ਡੈਡੀ ਦੇ ਗੋਡਿਆਂ ਤੇ ਤੇਲ ਲਾਉਣ ਚਲੇ ਗਈ ਗਰਮ ਕਰਕੇ ਨਾ, ਫਿਰ ਥੋੜਾ ਜਿਹਾ ਗੱਲਾਂ ਬਾਤਾਂ 'ਚ ਟਾਈਮ ਲੱਗ ਗਿਆ, ਪਰ ਹੈ ਤਾਂ ਸਿਮ ਤੇ ਸੀ।
ਹਾਂਜੀ। ਡੈਡੀ ਨੇ ਤਾਂ ਵਾਲ ਵੀ ਖੋਲ ਲਏ ਧੁੱਪ ਦੇ ਸਲਾਹ ਲੈਣ ਲੱਗੇ ਨੇ।
ਡੈਡੀ ਨੇ ਤਾਂ ਮਸਾਂ ਧੁੱਪ ਨਿਕਲੀ ਅੱਜ, ਮਸਾਂ ਬਾਹਰ ਨਿਕਲੇ ਨੇ।
ਡੈਡੀ ਡੈਡੀ ਮਸਾਂ ਨਿਕਲੇ ਨੇ, ਧੁੱਪ ਤਾਂ ਨਿਕਲਦੀ ਆ।
ਹਾਂ, ਧੁੱਪ ਤਾਂ ਨਿਕਲਦੀ ਆ। ਡੈਡੀ ਦਾ ਜੇ ਬੱਸ ਚੱਲੇ ਹੁਣ ਇੱਥੋਂ ਤੁਰ ਕੇ ਉਹ ਟੋਬੇ ਵਾਲੇ ਉਹਦੇ ਤੇ ਚਲੇ ਜਾਣ ਜਿੱਥੇ ਕੁਰਸੀਆਂ ਲੱਗੀਆਂ ਹੋਈਆਂ ਨੇ।
ਕੋਸ਼ਿਸ਼ ਤਾਂ ਉਹੀ ਕਰਦੇ ਨੇ ਬਸ।
ਹਾਂ, ਆ ਕਮਲ ਭੈਣ ਜੀ ਇੱਥੇ ਤੱਕ ਆ ਗਿਆ, ਆਪਣੇ ਘਰ ਤੱਕ ਅੱਜ ਠੇਡਾ ਲੱਗਿਆ।
ਥੋੜਾ ਜਿਹਾ। ਅੱਛਾ।
ਹੁਣ ਦਰਦ ਹੁੰਦਾ ਸੀ। ਮੈਂ ਕਿਹਾ ਤੁਸੀਂ ਕਿਉਂ ਇੰਨੀ ਛੇਤੀ, ਤੁਹਾਨੂੰ ਕੀ ਆ, ਵਿਹੜੇ 'ਚ ਘੁੰਮੀ ਚਲੋ। ਕਹਿੰਦੇ ਮੇਰੇ ਤਾਂ ਨਿਗਾਹ ਤੇ ਅਸਰ ਪੈ ਗਿਆ, ਅੱਖਾਂ ਤੇ ਪੈ ਗਿਆ। ਮੈਂ ਕਿਹਾ ਦੇਖੋ ਕਿੰਨੇ ਸੋਹਣੇ ਦਰਖਤ ਲੱਗੇ ਹੋਏ ਤੁਹਾਡੇ ਘਰ, ਇਹਨਾਂ ਵੱਲ ਦੇਖੀ ਚੱਲੋ ਘੁੰਮਦੇ ਘੁੰਮਦੇ ਹਨਾ। ਨਹੀਂ, ਨਾਲੇ ਰੋਡ ਕਿੰਨੀ ਜਗ੍ਹਾ ਤੋਂ ਟੁੱਟੀ ਹੋਈ ਆ। ਮੈਂ ਕਿਹਾ ਕਿੱਡਾ ਰਿਸਕੀ ਆ, ਜਾਂ ਤਾਂ ਕੋਈ ਨਾਲ ਹੋਵੇ, ਇਕੱਲੇ ਤੁਰੇ ਆਉਂਦੇ ਸੀ।
ਹਾਂਜੀ। ਨਾਲੇ ਇੱਕਦਮ ਕੁਛ ਆ ਜਾਂਦਾ।
ਨਹੀਂ ਨਹੀਂ, ਔਖਾ ਬਹੁਤ ਆ। ਤੁਹਾਡੀ ਮਰਜ਼ੀ ਹੈ, ਤੁਸੀਂ ਇਹ ਦੋ ਚੀਜ਼ਾਂ ਪਾਉਣਾ ਚਾਹੁੰਦੇ ਹੋ, ਸੋਇਆ ਸੌਸ ਤੇ ਟੋਮੈਟੋ ਸੌਸ ਪਾ ਸਕਦੇ ਹੋ। ਟੇਸਟ ਦਾ ਫਰਕ ਪੈ ਜਾਂਦਾ, ਥੋੜਾ ਕਲਰ ਦਾ ਪੈ ਜਾਂਦਾ। ਅਸੀਂ ਸਿੱਟ ਦਿੰਦੇ ਸੀ ਦੁਬਾਰਾ।
ਇਹ ਵੀ ਤੁਹਾਡਾ ਦਿਲ ਕਰਦਾ ਥੋੜਾ ਗਾੜਾ ਕਰਨਾ ਪਾ ਲਓ, ਨਹੀਂ ਤਾਂ ਵੈਸੇ ਇੱਦਾਂ ਵੀ ਆਪਾਂ ਖਾ ਸਕਦੇ ਹਾਂ, ਕਿਉਂਕਿ ਸਬਜ਼ੀਆਂ ਬਹੁਤ ਨੇ ਵਿੱਚ। ਜਿਹੜਾ ਆਪਾਂ ਪਨੀਰ ਪਾਉਂਦੇ ਹਾਂ ਉਹ ਘੁਲ ਜਾਂਦਾ, ਉਹਦੇ ਨਾਲ ਵੀ ਗਾੜਾ ਹੋ ਜਾਂਦਾ ਮੈਂ ਕਿਹਾ। ਤੇ ਲਓ ਜੀ, ਅੱਗੇ ਕਹਿੰਦੇ ਹੁੰਦੇ ਸੀ ਬਿਮਾਰਾਂ ਦਾ ਖਾਜਾ ਹਨਾ ਸੂਪ ਨੂੰ,
ਹੁਣ ਤਾਂ ਇਹ ਵੀ ਸਵਾਦ ਬਣਨ ਲੱਗ ਗਿਆ।
ਬਹੁਤ। ਤੇ ਆਪਾਂ ਨੇ ਹੁਣ ਸਿੱਟ ਦਿੱਤਾ ਧਨੀਆ।
ਕਾਹਨੂੰ ਕਾਹਨੂੰ ਬਿਮਾਰਾਂ ਵਾਲਾ ਰਹਿ ਗਿਆ।
ਹੁਣ ਤਾਂ ਸ਼ੌਕ ਨਾਲ ਖਾਂਦੇ ਨੇ ਲੋਕੀ, ਮੈਂ ਕਿਹਾ ਵਿਆਹਾਂ 'ਚ ਵੀ ਹੁੰਦਾ।
ਹਾਂਜੀ, ਵਿਆਹਾਂ 'ਚ ਵੀ ਹੁੰਦਾ।
ਤੇ ਚਲੋ ਜੀ, ਇੱਕ ਉਬਾਲੀ ਆ ਜਾਵੇ ਇਹਨੂੰ। ਕੌਲੇ ਆਪਾਂ ਨੇ ਲਿਆਂਦੇ ਵੱਡੇ ਵੱਡੇ, ਖਾਣ ਵਾਲਿਆਂ ਨੂੰ ਪਰੋਸ ਦਾਂਗੇ।
ਕੌਲੇ ਨਹੀਂ ਡੋਂਗੇ।
ਕੌਲੇ ਹੀ ਨੇ ਸਾਡੇ ਤਾਂ ਭਾਈ ਪੰਜਾਬੀਆਂ ਦੇ ਤੇ ਪੇਂਡੂਆਂ ਦੇ।
ਇਹ ਹੈਗੇ ਡੋਂਗੇ ਨੇ। ਕੌਲੇ ਤਾਂ ਹੋਰ ਚੀਜ਼ ਹੁੰਦੀ ਆ, ਇਹ ਤਾਂ ਡੋਂਗੇ ਨੇ।
ਹਾਂ, ਤੇ ਹੁਣ ਭਾਈ ਸਾਡਾ ਚੱਲਦਾ ਬਾਹਰ ਟੁੱਲੂ ਪੰਪ ਸਵੇਰ ਦਾ। ਪਾਣੀ ਦੀ ਸਮੱਸਿਆ ਸਾਡੀ, ਪੰਚ ਸਰਪੰਚ ਵੋਟਾਂ ਲੈ ਕੇ ਮੁੜ ਕੇ ਦਿਸੇ ਨਹੀਂ ਹੈਗੇ, ਤੇ ਸਾਡੀ ਸਮੱਸਿਆ ਉੱਥੇ ਦੀ ਉੱਥੇ ਆ।
ਸਹੀ ਗੱਲ ਆ।
ਉਹੀ ਗੱਲ ਹੋ ਗਈ ਜਿਵੇਂ ਕਹਿੰਦੇ ਹੁੰਦੇ ਜਦੋਂ ਵੋਟਾਂ ਲੈਣੀਆਂ ਨੇ ਦੋ ਦੋ ਤਿੰਨ ਤਿੰਨ ਵਾਰ ਬੰਦਾ ਆਉਂਦਾ ਤੇ ਬਾਅਦ ਚ ਕੋਈ ਮਿਲਦਾ ਵੀ ਨਹੀਂ, ਪੁੱਛਦਾ ਵੀ ਨਹੀਂ। ਸੇਮ ਗੱਲ ਇਹ ਸਾਡੇ ਨਾਲ ਆ।
ਮੈਂ ਸੋਚਦੀ ਸੀਗੀ ਇੱਕ ਦਿਨ, ਮੈਂ ਕਿਹਾ ਮੰਤਰੀਆਂ ਨੂੰ ਕਹਿ ਦਿੰਨੇ ਆ ਵੀ ਆਪਣੇ ਤੋਂ ਤਾਂ ਹਾਂ ਪਿੰਡ ਵਾਲੇ ਨੀ, ਮੈਂ ਕਿਹਾ ਮੁੜ ਕੇ ਗੱਲ ਤੇ ਆਏ।
ਹਾਂ ਹਾਂ, ਪਿੰਡ ਵਾਲੇ ਮੰਤਰੀ ਨਹੀਂ ਮਿਲਦੇ, ਵੱਡੇ ਮੰਤਰੀਆਂ ਨੇ ਕਿੱਥੋਂ ਮਿਲਣਾ। ਹਾਂ, ਐਂ ਆ ਬਸ, ਜਦੋਂ ਕੋਈ ਵੀ ਅਹੁਦੇ ਤੇ ਆ ਗਿਆ ਬਸ ਫਿਰ ਉਹ ਕਹਿੰਦਾ ਤੂੰ ਕੌਣ ਮੈਂ ਕੌਣ। ਤੇ ਹੁਣ ਅਸੀਂ ਲਾ ਲਈਏ ਟੁੱਲੂ ਪੰਪ, ਤੇ ਇਹ ਮਾੜਾ ਜਿਹਾ ਸਿੱਜਣ ਨੂੰ ਮੈਂ ਕਿਹਾ ਬੰਦ ਕਰ ਦੇਣਾ ਫਿਰ ਆਪਾਂ ਨੂੰ।
ਮੰਤਰੀ ਤਾਂ ਲਾਰੇ ਲਾ ਕੇ ਮੁੱਕਰਦੇ ਆ। ਹਾਂਜੀ।
ਮੈਂ ਵੈਸੇ ਹੀ ਇਹਦੇ ਵਿੱਚ ਦੋ ਬ੍ਰੈਡ ਪਏ ਸੀ, ਜਿਹੜੀ ਪਹਿਲੀ ਸਲਾਈਸ ਹੁੰਦੀ ਹੈ ਤੇ ਆਖਰੀ ਸਲਾਈਸ ਹੁੰਦੀ ਹੈ, ਉਹ ਫਿਰ ਕੋਈ ਖਾਂਦਾ ਨਹੀਂ ਹੁੰਦਾ, ਐਂਡ ਤੇ ਖਾਧੀ ਜਾਂਦੀ ਹੁੰਦੀ ਆ। ਸੋ ਉਹ ਵੀ ਮੈਂ ਵਿੱਚ ਸੱਟ ਲਿਆ। ਮੈਂ ਕਿਹਾ ਥੋੜ੍ਹਾ ਜਿਹਾ ਗਾੜਾ ਹੋ ਜਾਊਗਾ, ਨਾਲੇ ਥੋੜ੍ਹਾ ਜਿਹਾ ਫਿਲਿੰਗ ਹੋ ਜਾਊਗਾ। ਹਾਲੇ ਬਹੁਤ ਗਰਮ ਪਿਆ ਕਿਉਂਕਿ ਹੁਣੇ ਬਣਿਆ ਤਾਂ ਨਾਲ ਦੀ ਨਾਲ ਪਾ ਲਿਆ। ਬ੍ਰੈਡਾਂ ਕਰਕੇ ਥੋੜ੍ਹਾ ਜਿਹਾ ਫਰਕ ਪਿਆ, ਨਹੀਂ ਤਾਂ ਬਹੁਤ ਜ਼ਿਆਦਾ ਗਰਮ ਸੀਗਾ। ਹੈਗਾ ਹੀ ਪੂਰਾ ਘੈਂਟ। ਰੀਸੈਂਟਲੀ ਮੈਂ ਵਿਆਹ 'ਤੇ ਇੱਕ ਪੀਤਾ ਸੀਗਾ ਲੈਮਨ ਕੋਰੀਐਂਡਰ ਸੂਪ, ਪਰ ਮੰਮੀ ਕਹਿੰਦੇ ਵੀ ਡੈਡੀ ਉਹ ਪੀ ਨਹੀਂ ਸਕਦੇ, ਇਸ ਲਈ ਉਹ ਬਣਾਇਆ ਨਹੀਂ ਹੈਗਾ। ਮੈਂ ਮੰਮੀ ਨੂੰ ਕਹਿੰਦਾ ਸੀ ਆਪਾਂ ਉਹ ਬਣਾ ਲੈਂਦੇ ਹਾਂ। ਤੇ ਘੈਂਟ ਚੀਜ਼ ਠੰਡ 'ਚ ਸਪੈਸ਼ਲੀ ਵਧੀਆ ਲੱਗਦਾ ਵਾ, ਤਾਂ ਹੀ ਮਤਲਬ ਮੈਂ ਸੋਚਦਾ ਸੀ ਧੁੱਪੇ ਬੈਠ ਕੇ ਖਾਵਾਂ। ਫਿਰ ਮੈਂ ਕਿਹਾ ਨਹੀਂ ਯਾਰ, ਇਹ ਇੱਧਰ ਥੋੜ੍ਹਾ ਸ਼ਾਮੇ ਜਿੱਥੇ ਥੋੜ੍ਹੀ ਠੰਡ ਲੱਗੇ ਉੱਥੇ ਪੀਣ ਦਾ ਨਜ਼ਾਰਾ ਹੁੰਦਾ ਵਾ। ਇਹਨੂੰ ਫੀਲਿੰਗ ਕੋਜ਼ੀ ਜਿਹੀ ਫੀਲਿੰਗ ਆਉਂਦੀ ਹੈ। ਮੈਨੂੰ ਲੱਗਦਾ ਮੈਂ ਜ਼ਿਆਦਾ ਬ੍ਰੈਡ ਪਾ ਦੇ ਥੋੜ੍ਹੇ ਜਿਹੇ, ਇੱਕੇ ਪਾਉਣਾ ਚਾਹੀਦਾ ਸੀ, ਹੁਣ ਜ਼ਿਆਦਾ ਗਾੜਾ ਹੋ ਗਿਆ,
ਚਲੋ ਦਾਲ ਚੌਲ,
ਪਰ ਸਵਾਦ ਆ ਬਹੁਤ।
ਹੋਰ ਹੀ ਲੱਗ ਰਹੇ ਆ ਦੇਖਣ ਨੂੰ।
ਦਾਲ ਚੌਲ ਹੀ ਬਣਾਤਾ।
ਪਤਾ ਕੀ ਲੱਗ ਰਿਹਾ? ਜਿਵੇਂ ਬ੍ਰੈਡਾਂ ਤੇ ਟੂਟੀ ਫਰੂਟੀ ਪਾਈ ਹੁੰਦੀ ਆ।
ਇੱਕ ਬ੍ਰੈਡ ਪਾ ਲੈਂਦਾ ਫੇਰ ਠੀਕ ਰਹਿੰਦਾ, ਜਿਵੇਂ ਬ੍ਰੈਡ ਨਾਲ ਦੋਏ ਟੋਸਟ ਕਰਕੇ ਖਾ ਲੈਂਦਾ ਉਵੇਂ ਠੀਕ ਰਹਿੰਦਾ।
ਹੈਲੋ,
ਐਵੇਂ ਥੋੜ੍ਹੇ ਜ਼ਿਆਦਾ ਖਰਾਬੀ ਕਰ ਲਈ ਮੈਂ ਮਾੜੀ ਜਿਹੀ, ਜ਼ਿਆਦਾ ਨਹੀਂ, ਥੋੜ੍ਹੀ ਜਿਹੀ ਹੋਈ ਹੈ ਮਾਈਨਰ ਜੀ।
ਸਤਿ ਸ਼੍ਰੀ ਅਕਾਲ ਜੀ।
ਬ੍ਰੈਡਾਂ ਨੇ ਸਾਰਾ ਉਹਦਾ ਰਸ ਜਿਹਾ ਪੀ ਲਿਆ।
ਗਾੜਾ ਕਰਦਾ ਸੀ, ਜ਼ਿਆਦਾ ਗਾੜਾ ਹੋ ਗਿਆ ਥੋੜ੍ਹਾ ਜਿਹਾ।
ਫੋਨ ਚੱਕੇ ਨਹੀਂ ਹੁੰਦਾ। ਮੈਂ ਕਿਹਾ ਡੈਡੀ ਕਹਿੰਦੇ ਥੋੜਾ ਜਿਹਾ ਹੋਰ ਪਾ ਲਿਆਉਣਾ ਸੀ, ਕੌਲਾ ਵੱਡਾ ਨਾ।
ਤੇਰੀ ਤੇਰੀ ਮੰਮੀ ਕਹਿੰਦੀ ਇੰਨਾ ਦਾ ਹੈਗਾ।
ਨਹੀਂ ਰੋਟੀ
ਮੈਂ ਕਿਹਾ ਨਾ ਤਾਂ ਹੈਗਾ, ਮਤਲਬ ਡੈਡੀ ਕਹਿੰਦੇ ਵੀ ਜ਼ਿਆਦਾ ਪਾ ਲਿਆ ਹੀ।
ਨਹੀਂ, ਰੋਟੀ ਬ੍ਰੈਡ ਨਾਲੋਂ ਠੀਕ ਆ, ਥੋੜਾ ਹੀ ਆ ਉਹਦੇ ਨਾਲੋਂ ਥੋੜਾ ਨਾਲੇ।
ਹਾਂ, ਵਧੀਆ ਨਾਲੇ ਹੈ ਨਾ, ਹਾਂ, ਹਲਕਾ ਫੁਲਕਾ।
ਇਹਨੇ ਤਾਂ ਢਿੱਡ ਵੀ ਨਹੀਂ ਭਰਨਾ ਉਹਨਾਂ।
ਜਿਵੇਂ ਮੈਂ ਤੈਨੂੰ ਦੱਸਿਆ ਸੀ ਉਵੇਂ ਬਣਾਇਆ।
ਜਾਂ ਤੂੰ ਆਪਣੇ ਤਰੀਕੇ ਨਾਲ ਬਣਾਇਆ।
ਕੋਈ ਗੱਲ ਨਹੀਂ, ਤੁਸੀਂ ਠੀਕ ਹੋਵੇ ਫਿਰ ਸਾਨੂੰ ਬਣਾ ਕੇ ਦਿਓ। ਹੁਣ ਸਾਨੂੰ ਤਾਂ ਪਤਾ ਨਹੀਂ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਣੇ ਆ ਨਾ ਮੈਂ ਕਿਹਾ।
ਹਾਂਜੀ।
ਫਿਰ ਆਪਾਂ ਨੂੰ ਬਣਾ ਕੇ ਦੇਣਗੇ, ਅਸੀਂ ਫੇਰ ਦੱਸਾਂਗੇ। ਤੁਸੀਂ ਇਹ ਦੱਸੋ ਵੀ ਤੁਹਾਨੂੰ ਕਿਵੇਂ ਲੱਗਿਆ?
ਮੈਂ
ਮੈਨੂੰ ਤਾਂ ਬਹੁਤ ਵਧੀਆ ਲੱਗਿਆ, ਉਹ ਬਹੁਤ ਸਵਾਦ। ਆਪਾਂ ਪਹਿਲਾਂ ਵੀ ਕਈ ਵਾਰੀ ਪੀਤਾ।
ਹਾਂ ਭਾਈ, ਸੱਚੋਂ ਤੁਹਾਡੀ ਨੂੰਹ ਰਾਣੀ ਕਹਿੰਦੀ ਡੈਡੀ ਤੋਂ ਪਤਾ ਲੱਗੂਗਾ ਵੀ ਬਣਾ ਕੇ ਦਿੱਤਾ ਕਿ ਨਹੀਂ ਮੰਮੀ, ਤੁਸੀਂ ਵੀ ਕੋਈ ਕਹਿੰਦੇ ਮੈਂ ਅੱਗੇ ਵੀ ਬਣਾਇਆ।
ਕੀ? ਹਾਂ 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 ਦੇਖੋ, ਜਿਹੜੀ ਗੋਡੇ ਦੀ ਪ੍ਰੋਗਰੈਸ ਹੋ ਰਹੀ ਹੈ ਦੋਨਾਂ ਦੀ, ਉਹ ਘਰ ਦੀ ਜੁਆਇੰਟ ਫੈਮਿਲੀ ਕਰਕੇ ਵਧੀਆ ਸੇਵਾ ਹੋ ਰਹੀ ਆ।
ਦੇਖਿਆ, ਹੁਣ ਤਾਂ ਮੈਂ ਡੈਡੀ ਨੂੰ ਦੱਸਿਆ ਨਹੀਂ ਸੀ। ਸੇਵਾ ਤਾਂ ਹੋਣੀ ਸੀ, ਚਾਹੇ ਇਕੱਲਾ ਹੋਵੇ ਜੋ ਮਰਜ਼ੀ ਹੋਵੇ, ਕਰਨੀ ਓ ਪੈਂਦੀ ਹੈ।
ਵਧੀਆ, ਹਾਂ, ਵਧੀਆ ਵਧੀਆ ਸੇਵਾ ਨਹੀਂ, ਇਕੱਲੇ ਦੀ ਬੱਸ ਹੋ ਜਾਂਦੀ ਆ, ਤਾਂ ਪ੍ਰੋਗਰੈਸ ਹੋ ਰਹੀ ਆ, ਨਹੀਂ ਤਾਂ ਬਹੁਤ ਔਖਾ ਸੀਗਾ। ਮੈਂ ਤਾਂ ਕਹਿੰਦਾ ਸੀ ਫਸੇ ਗਿਆ, ਪਰ ਫਸਣ ਨਹੀਂ ਦਿੱਤਾ। ਜਦ ਮੈਂ ਚੁਟਕੀ ਮਾਰਦਾ, ਜਦ ਹੀ ਮੇਰੇ ਘਰ ਵਾਲੇ ਮੁੰਡਾ ਨੂੰ ਜਦ ਹੀ ਹਾਜ਼ਰ ਹੋ ਜਾਂਦੇ ਨੇ, ਐਂ ਚੁੱਪ ਕਰ।
ਪਰ
ਜੇ ਨਾ ਹੋਵੇ ਫਿਰ ਛਿੱਤਰ ਪਏ।
ਅੱਜ ਸਾਨੂੰ ਫਿਜ਼ੀਓਥੈਰੇਪੀ ਵਾਲਾ ਦੱਸ ਕੇ ਗਿਆ ਵੀ ਹੁਣ ਤੁਸੀਂ,
ਹਾਂ, ਵੀ ਤੁਸੀਂ ਹਾਜ਼ਰ ਹੋਣਾ ਨਹੀਂ।
ਪਰ ਉਹਨੂੰ ਇਹ ਨਹੀਂ ਪਤਾ ਵੀ ਮੁੜ ਕੇ ਹਾਜ਼ਰ ਹੋਣ ਨੂੰ ਤੂੰ ਵੀ ਨਹੀਂ ਆਉਣ ਜੋਗਾ ਰਹਿਣਾ।
ਹਾਂ, ਜਿਹੜੀ ਤੂੰ ਸਾਨੂੰ ਗੱਲ ਦੱਸਦਾ।
ਉਹ ਤਾਂ ਸਾਰੇ ਗੱਲਾਂ ਤੁਹਾਨੂੰ ਸੁਣੀ ਦੀਆਂ ਨੇ।
ਦੇਖ ਲਓ, ਜਿਹੜੀ ਆਪਦੇ ਕੰਮ ਦੀ ਆ ਉਹ ਸੁਣਨੀ ਆ।
ਸੁਣਨੀਆਂ ਪੈਂਦੀਆਂ ਨੇ।
ਹੂੰ
ਮੈਂ ਤਾਂ ਬਿਨਾਂ ਬ੍ਰੈਡ, ਪਹਿਲਾਂ ਮੈਂ ਵਿੱਚ ਬ੍ਰੈਡ ਪਾ ਲਿਆ, ਮੈਂ ਥੋੜਾ ਜਿਹਾ ਹੁਣ ਪਾ ਕੇ ਲਿਆਇਆ।
ਬਿਨਾਂ ਬ੍ਰੈਡ ਤੋਂ ਕਿੰਨਾ ਸਵਾਦ ਲੱਗਦਾ।
ਬ੍ਰੈਡ ਨਾਲ ਵੀ ਠੀਕ ਲੱਗਦਾ ਸੀ ਐਂ।
ਪਿੱਛੇ ਜੋਗੇ ਵੀ ਛੱਡ ਦੋ, ਮੰਮੀ ਨੇ ਖਾਣਾ ਹਾਲੇ।
ਵਾਧੂ ਪਿਆ, ਵਾਧੂ ਪਿਆ, ਉਹ ਤਾਂ ਬਹੁਤ ਜ਼ਿਆਦਾ ਹੈ।
ਇੰਨਾ ਬਥੇਰਾ ਪਿਆ, ਉਹ ਤਾਂ ਵਾਧੂ ਪਿਆ।
ਮੈਂ ਤਾਂ ਐਸੀ ਮੈਂ ਤਾਂ ਆਪ ਦੇਖ ਕੇ
ਮੰਮੀ ਥੋੜਾ ਜਿਹਾ ਨਹੀਂ ਬਣਾਉਂਦੀ ਹੁੰਦੀ।
ਹੂੰ ਆਪਣੇ ਘਰ ਜਦ ਵੀ ਚੀਜ਼ ਬਣਦੀ ਹੈ, ਵਧੀਆ ਹੀ ਬਣਦੀ ਹੈ।
ਅੱਜ ਡੈਡੀ ਨੂੰ ਸੂਪ ਹੀ ਬਣਾਉਣਾ ਆਪਾਂ।
ਜਦ ਆਪਾਂ ਬਾਹਰ ਬੈਠੇ, ਅੱਜ ਬਾਹਰ ਵੀ ਬਹਿ ਗਏ, ਸਿਰ ਨੂੰ ਧੁੱਪਾਂ ਵੀ ਲਵਾ ਲਈ ਨਾ।
ਇੰਨੀ ਜਲਦੀ ਧੁੱਪ ਵੀ ਲੱਗ ਗਈ।
ਹੂੰ
ਮੈਂ ਕਿਹਾ ਇੰਨੀ ਜਲਦੀ ਧੁੱਪ ਵੀ ਲੱਗ ਗਈ, ਬਾਹਲੀ ਛੇਤੀ ਉੱਠੇ।
ਹੂੰ ਫਿਰ ਬਾਹਲੀ ਦੇਰ ਬੈਠ ਕੇ ਉਹ ਹੁੰਦਾ ਨਾ, ਕੁਝ ਬੈਠੇ ਮੰਜੇ ਤੇ ਸੀ।
ਹਾਂ, ਉਹ ਤਾਂ ਫਿਰ ਫਿਰ ਮੌਸਮ ਵੀ ਖਰਾਬ ਆ, ਸਰੀਰ ਨੂੰ ਇਨਫੈਕਸ਼ਨ ਨਾ ਹੋ ਜਾਵੇ ਕੋਈ।
ਹਾਂਜੀ।
ਸੂਪ ਬਹੁਤ ਵਧੀਆ ਲੱਗਿਆ, ਗੁੱਡ, ਸ਼ਾਬਾਸ਼ ਏ ਤੇਰੇ। ਤੇ ਸਾਰੇ ਸਿਹਰਾ ਤੈਨੂੰ ਜਾਂਦਾ ਨੋ।
ਇੱਕ ਮੈਂ ਹੋਰ ਪਤਾ ਨਹੀਂ ਕੀ ਕੰਮ ਕਰਕੇ ਆਈ ਸੀਗੀ ਬਾਹਰ, ਕਹਿੰਦੇ ਤੂੰ ਕਰੋੜ ਰੁਪਏ ਦਾ ਕੰਮ ਕੀਤਾ। ਮੈਂ ਕਿਹਾ ਵੀ 50 ਲੱਖ ਦੇ ਦਿਓ, 50 ਤੁਸੀਂ ਰੱਖ ਲਓ, ਕਰੋੜ ਤਾਂ ਮੈਨੂੰ ਚਾਹੀਦਾ ਨਹੀਂ ਹੈਗਾ। ਇਹ ਹਾਂ ਬਾਬ ਕਰ ਲੈਂਦੇ ਆਪਾਂ, ਬਸ ਗੱਲਾਂ ਹੀ ਗੱਲਾਂ ਨੇ। ਚਲੋ ਜੀ, ਆਪਾਂ ਨੇ ਬਣਾ ਕੇ ਆਪਾਂ ਨੇ ਪੀਣਾ ਹੈ ਜੇ, ਪਰ ਪਿਓ ਪੁੱਤ ਨੇ ਪੀ ਲਿਆ ਤੇ ਹੁਣ ਰੋਟੀ
ਹੁਣ ਦੁਪਹਿਰ ਦੀ ਰੋਟੀ ਦੀ ਜ਼ਰੂਰਤ ਨਹੀਂ। ਸੂਪੇ ਪੀ ਲਿਆ, ਸੂਪੇ। ਮੇਰਾ ਮੁੰਡਾ ਕਿੰਨਾ ਹੱਸਿਆ ਹੈਂ। ਸੂਪੇ ਪੀ ਲਿਆ ਆਪਾਂ ਨੇ। ਹੂੰ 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 ਹੁਣ ਤਾਂ ਬਹੁਤ ਦੇਰ ਦੀ ਬੰਦ ਕਰੀ ਹੋਈ ਆ।
ਰੋਟੀ ਤਾਂ ਅੱਗੇ ਵੀ ਨਹੀਂ ਖਾਂਦੇ ਦੁਪਹਿਰ ਦੀ ਤੁਸੀਂ, ਫਰੂਟ ਖਾ ਲੈਂਦੇ ਹੋ। ਹਾਂ, ਹੁਣ ਤਾਂ ਮੈਨੂੰ ਲੱਗਦਾ ਐਤਕੀ 2-3 ਮਹੀਨੇ ਹੋ ਗਏ ਐਤਕੀ ਨੀ ਦੁਪਹਿਰੇ ਰੋਟੀ ਬਣੀ। ਨਹੀਂ ਸਾਡੇ ਘਰ 'ਚ ਹਾਜ਼ਰੀ ਦੁਪਹਿਰਾ ਸ਼ਾਮ ਦੀ ਰੋਟੀ ਤਿੰਨ ਟਾਈਮ ਬਣਨੀ ਹੀ ਬਣਨੀ ਆ, ਭਾਵੇਂ ਜਮੇ ਹੀ ਨਿੱਕੇ ਨਿੱਕੇ ਦਿਨ ਨੇ, ਇੱਕ ਰੋਟੀ ਖਾਣੀ ਹੀ ਖਾਣੀ ਆ।
ਹੂੰ।
ਇੰਨਾ ਟਾਈਮ ਲੱਗ ਗਿਆ, ਮੇਰੀ ਫੇਰ ਭੁੱਖ ਮਰ ਗਈ।
ਹਾਂ, ਚਲੋ ਜੀ, ਤੁਸੀਂ ਵੀ ਬਣਾ ਕੇ ਪੀ ਲਿਓ, ਵਧੀਆ ਲੱਗਦਾ ਵੈਸੇ, ਬਹੁਤ ਹੈਲਦੀ ਹੁੰਦਾ ਨਾਲੇ। ਤੇ ਇੱਥੇ ਆਪਾਂ ਆਪਣੀ ਵੀਡੀਓ ਦਾ ਕਰਦੇ ਆਂ ਐਂਡ।
ਗਰਮ ਕਰ ਦਿੰਦਾ ਸਰੀਰ ਨੂੰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।